ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦੇ ਤਿੰਨ ਵਜੇ ਨੇ, ਮੈਂ ਕੰਮ ਲਈ ਧੁੱਪੇ ਕੱਪੜੇ ਧੋ ਰਹੀ ਹਾਂ। ਕੱਪੜੇ ਧੋ ਰਹੀ ਐਕਚੁਅਲੀ ਨਾ ਉੱਥੋਂ ਨਾ ਮੰਮੀ ਦੇ ਹੋਏ ਸੀ, ਥੋੜ੍ਹੀਆਂ ਗਰਮ ਚਾਦਰਾਂ ਸੀ, ਇੱਕ ਗਰਮ ਰਜਾਈ ਦਾ ਗਲਾਫ ਸੀਗਾ। ਇੱਧਰ ਮੈਂ ਫੁੱਲੀ 'ਚ ਵੀ ਪਾਇਆ ਹੋਇਆ, ਸੈਮੀ 'ਚ ਵੀ ਇੱਕ ਚੀਜ਼ ਪਾਈ ਹੋਈ। ਮੈਨੂੰ ਐ ਸਾਈਡ ਬਾਏ ਸਾਈਡ ਦੋਨੇ ਧੋਤੇ ਜਾਣ, ਉਹ ਮੈਂ ਸੁੱਕਣੇ ਹੁਣ ਪਾ ਦਾਂਗੀ ਧੋਤੇ ਗਏ। ਅਤੇ ਫਿਰ ਮੈਨੂੰ ਐਂ ਸੀ ਸਵੇਰੇ ਹੋਰ ਕੰਮ ਬਹੁਤ ਹੋ ਜਾਂਦੇ ਨੇ, ਸਵੇਰੇ ਮੈਂ ਆਪਣੇ ਡੇਲੀ ਵੇਅਰ ਵਾਲੇ ਕੱਪੜੇ ਧੋਊਂਗੀ, ਮਸ਼ੀਨ ਚੱਲ ਪਈ ਬਾਹਰ ਵੀ ਡੇਲੀ ਵੇਅਰ ਵਾਲੇ ਕੱਪੜੇ ਹੋਣ, ਬਾਕੀ ਕੁਕਿੰਗ ਦਾ ਕੰਮ ਸਵੇਰੇ ਬਹੁਤ ਹੋ ਜਾਂਦਾ। ਮੈਨੂੰ ਐਂ ਸੀ ਚੱਲ ਮਸ਼ੀਨ 'ਚ ਪਾਇਆ, ਫਿਰ ਕੱਢ ਕੇ ਸੁੱਕਣੇ ਪਾ ਦੂੰਗੀ, ਹੈ ਨਾ, ਵੀ ਜ਼ਿਆਦਾ ਆਪਾਂ ਕਿਹੜਾ ਕੋਈ ਮਿਹਨਤ ਕਰਨੀ ਆ। ਇਸ ਕਰਕੇ ਮੈਨੂੰ ਐਂ ਸੀ ਹੁਣੇ ਧੋ ਲਾਂ, ਹੁਣੇ ਕੰਮ ਨਿਬੇੜ ਲਾਂ ਨਾ। ਉੱਥੋਂ ਫਿਰ ਮੰਮੀ ਨੂੰ ਮੈਂ ਕਿਹਾ ਹੋਇਆ, ਮੈਂ ਤੁਸੀਂ ਭਾਰੀ ਕੱਪੜੇ ਨਾ ਧੋਇਆ ਕਰੋ, ਮੇਰੇ ਕੋਲ ਇਕੱਠੇ ਕਰਕੇ ਭੇਜ ਦਿਆ ਕਰੋ। ਕੋਈ ਵੀ ਥੋੜ੍ਹੀ ਹੈਵੀ ਕੋਈ ਬੈੱਡ ਸ਼ੀਟ ਆ, ਕੋਈ ਬਲੈਂਕਟ ਆ, ਕੁਛ ਵੀ, ਮੈਂ ਆਪੇ ਧੋਇਆ ਕਰੂੰਗੀ। ਫਿਰ ਮੰਮੀ ਇਕੱਠੇ ਕਰਕੇ ਮੇਰੇ ਕੋਲ ਭੇਜ ਦਿੰਦੇ ਨੇ, ਮੈਂ ਧੋ ਦਿੰਦੀ ਹਾਂ। ਅਤੇ ਹੋਰ ਬੱਚਿਆਂ ਦਾ ਸੁੱਖ ਵੀ ਕੀ ਹੁੰਦਾ ਮਾਂ ਬਾਪ ਨੂੰ, ਹੈ ਨਾ, ਜੇ ਆਪਾਂ ਇੰਨਾ ਵੀ ਨਹੀਂ ਕਰ ਸਕਾਂਗੇ। ਉਹ ਮੈਂ ਧੋ ਕੇ ਹੁਣ ਸੁੱਕਣੇ ਪਾਉਣੀ ਆ। ਅੱਜ ਮੈਂ ਸਵੇਰ ਦੀ ਕੋਈ ਵੀਡੀਓ ਵੀ ਨਹੀਂ ਸ਼ੁਰੂ ਕਰੀ ਸੀ, ਹੁਣੀ ਕਰ ਰਹੀ ਹਾਂ। ਹੁਣ ਨਾ ਮੈਂ ਸਾਂਭਦੀ ਹਾਂ ਸਰਦੀਆਂ ਵਾਲੇ ਕੱਪੜੇ। ਦਵਿੰਦਰ ਦੇ ਗਰਮ ਪਜਾਮੇ ਤਾਂ ਸਵੈਟ ਸ਼ਰਟਾਂ ਬਾਹਰ ਸੀ, ਇਹ ਮੋਟੇ ਕੱਪੜੇ ਮੈਂ ਸਾਂਭ ਚੁੱਕੀ ਹਾਂ। ਹੌਲੀ ਹੌਲੀ ਜਿਹੜੇ ਜਿਹੜੇ ਕੱਪੜਿਆਂ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਲੱਗਦਾ ਹੁਣ ਨਹੀਂ ਪਾਉਣੇ, ਹੈ ਨਾ, ਉਵੇਂ ਮੈਂ ਸਾਂਭੀ ਜਾਂਦੀ ਹਾਂ। ਆਹ ਵਾਲੇ ਪੋਲੀਥੀਨਸ 'ਚ ਪਾ ਰਹੀ ਹਾਂ ਮੈਂ ਕਿਹਾ ਨਾਲੇ ਪਤਾ ਲੱਗ ਜੂਗਾ ਵੀ ਇਹ ਕਿਵੇਂ ਨਿਕਲਦੇ ਨੇ ਯੂਜ਼ ਕਰੇ ਤੋਂ। ਬਹੁਤ ਜ਼ਿਆਦਾ ਆਪਾਂ ਧੱਕਾ ਨਹੀਂ ਕਰ ਸਕਦੇ, ਸਟਿਲ ਹੈਗਾ ਤਾਂ ਲਿਫਾਫਾ ਹੀ ਹੈ ਨਾ, ਚਾਹੇ ਆਪਾਂ ਕੁਛ ਵੀ ਕਹਿ ਦਈਏ ਇਹਨੂੰ, ਚੀਜ਼ ਵਧੀਆ ਹੁੰਦੀ ਆ। ਬਾਕੀ ਮੈਨੂੰ ਆਏ ਮੈਂ ਪੈਸੇ ਲਏ ਨੇ ਵੀ ਯੂਜ਼ ਕਰਕੇ ਦੇਖ ਲਈਏ, ਫਿਰ ਹੀ ਪਤਾ ਲੱਗੂ ਚੀਜ਼ ਦਾ ਵੀ ਕਿਵੇਂ ਹੁੰਦੀ ਹੈ। ਫਿਰ ਮੈਨੂੰ ਆਏਂ ਲੱਗੂਗਾ ਮੈਂ ਮੰਗਾ ਵੀ ਲਏ, ਮੈਂ ਯੂਜ਼ ਵੀ ਨਹੀਂ ਕਰੇ ਹੈਗੇ। ਪਤਾ ਲੱਗੂ ਵੀ ਕਿੰਨੇ ਕੁ ਸੈੱਟ ਰਹਿੰਦੇ ਨੇ ਕੱਪੜੇ ਦੇ ਇਹਨਾਂ 'ਚ। ਇਹ ਟਰਾਂਸਪੇਰੈਂਟ ਬੈਗਸ ਦਾ ਨਾ ਇੱਕ ਇਹ ਵੀ ਆਪਾਂ ਨੂੰ ਫਾਇਦਾ, ਪਲੱਸ ਪੁਆਇੰਟ ਆ ਇਹਨਾਂ ਦਾ, ਕਿ ਟਰਾਂਸਪੇਰੈਂਟ ਹੋਣ ਕਰਕੇ ਆਪਾਂ ਨੂੰ ਕੱਪੜੇ ਇਹਦੇ ਵਿੱਚ ਦਿਖਦੇ ਨੇ। ਜਿਵੇਂ ਹੁਣ ਨੈਕਸਟ ਸਰਦੀਆਂ ਵਿੱਚ ਆਪਾਂ ਕੱਪੜੇ ਕੱਢਦੇ ਹਾਂ ਨਾ, ਅਤੇ ਟਰਾਂਸਪੇਰੈਂਟ ਬੈਗ ਵਿੱਚ ਆਪਾਂ ਨੂੰ ਦਿਖ ਜਾਂਦੇ ਨੇ ਵੀ ਇਹਦੇ ਵਿੱਚ ਆਪਾਂ ਕਿਹੜੇ ਕੱਪੜੇ ਪਾਏ ਹੋਏ ਨੇ। ਅਤੇ ਇਸ ਤਰ੍ਹਾਂ ਆਪਾਂ ਨੂੰ ਕੱਪੜੇ ਲੱਭਣੇ ਵੀ ਈਜ਼ੀ ਹੋ ਜਾਂਦੇ ਨੇ। ਬਾਕੀ ਸਪੇਸ ਦਾ ਬਹੁਤ ਫਰਕ ਪੈਂਦਾ ਪੈ ਜਾਂਦਾ ਜੋ ਆਪਾਂ ਕੱਪੜੇ ਇਸ ਤਰ੍ਹਾਂ ਪੈਕ ਕਰਕੇ ਟਾਈਟਲੀ ਉਹਨਾਂ ਨੂੰ ਕਿਸ ਰੱਖਦੇ ਹਾਂ ਨਾ, ਸਪੇਸ ਜ਼ਰੂਰ ਬਚਦੀ। ਜੇ ਆਪਾਂ ਕੱਪੜੇ ਇੱਦਾਂ ਖੁੱਲ੍ਹੇ ਹੀ ਰੱਖਦੇ ਹਾਂ ਤਾਂ ਫਿਰ ਉਹ ਥੋੜ੍ਹੇ ਫੁੱਲਵੇਂ ਹੋ ਜਾਂਦੇ ਨੇ, ਇਹ ਚੀਜ਼ ਦਾ ਫਰਕ ਵੀ ਪੈਂਦਾ ਹੈ। ਕੱਪੜੇ ਮੈਂ ਕਰ ਰਹੀ ਹਾਂ ਹੌਲੀ ਹੌਲੀ ਪੈਕ ਜਿਵੇਂ ਜਿਵੇਂ ਆਈ ਜਾਂਦੇ ਨੇ। ਆਹ ਥੋੜ੍ਹਾ ਟਾਈਮ ਲੱਗਦਾ ਹਵਾ ਕੱਢਣ ਨੂੰ, ਇਹ ਹੈ ਵੀ ਫਟਾਫਟ ਇਹ ਹਵਾ ਨਿਕਲ ਜਾਂਦੀ, ਥੋੜ੍ਹਾ ਜਿਹਾ ਦੱਬਣਾ ਪੈਂਦਾ ਸਾਈਡਾਂ ਤੋਂ ਕੱਪੜੇ ਦਾਬ ਦੇ ਕੇ ਹਵਾ ਜੀ ਫੇਰ ਬਾਹਰ ਆਉਂਦੀ, ਇਹ ਟਾਈਮ ਲੱਗਦਾ ਚੀਜ਼ ਨੂੰ। ਦੋ ਪੋਲੀਥੀਨ ਮੈਂ ਕਰਤੇ ਪੈਕ ਅਤੇ ਇਹਨਾਂ ਨੂੰ ਨਾ ਕੱਲ੍ਹ ਨੂੰ ਮੈਂ ਜੋ ਬੈੱਡ ਸ਼ੀਟ ਚੇਂਜ ਕਰਨੀ ਕੱਲ੍ਹ ਨੂੰ ਮੇਰੇ ਰੂਮ ਵਾਲੀ, ਉੱਧਰ ਬੈੱਡ ਖੋਲ੍ਹ ਕੇ ਬੈੱਡ 'ਚ ਰੱਖ ਦੂੰਗੀ। ਦੋ ਕਰਤਾ ਪੈਕ, ਇੱਕ 'ਚ ਦਵਿੰਦਰ ਦੇ ਸਵੈਟ ਸ਼ਰਟਸ ਨੇ, ਇੱਕ 'ਚ ਪਜਾਮੇ ਨੇ ਮੋਟੇ। ਇੱਦਾਂ ਪ੍ਰੈਸ ਹੋ ਗਏ ਬਿਲਕੁਲ ਹੀ, ਇੱਦਾਂ ਪਿਚਕ ਜਿਹੇ ਗਏ, ਥੋੜ੍ਹਾ ਜਿਹਾ ਫਰਕ ਪੈਣਾ। ਜਿਵੇਂ ਕਹਾਂ ਜਮੇ ਪਿਚਕ ਜਾਂਦੇ ਨੇ ਵੀ ਜਗ੍ਹਾ ਹੀ ਨਹੀਂ ਰਹਿੰਦੇ, ਇਹ ਗੱਲ ਨਹੀਂ ਹੈਗੀ। ਹਾਂ, ਥੋੜ੍ਹੀ ਜਿਹੀ ਫੁਲਾਵਟ ਲਿਫਾਫਿਆਂ ਦੀ ਘੱਟ ਜਾਂਦੀ ਜੇ ਆਪਾਂ ਇੱਦਾਂ ਇਕੱਠੇ ਪੰਜ ਲਿਫਾਫੇ ਰੱਖਣੇ ਨੇ, ਚਾਰ ਰੱਖਣੇ ਤਾਂ ਪੰਜ ਜਾਂ ਛੇ ਟਿਕ ਜਾਣਗੇ, ਇੰਨਾ ਕੁ ਫਰਕ ਪੈਂਦਾ। ਜੇ ਕਹਾਂ ਬਿਲਕੁਲ ਇਹ ਜਗ੍ਹਾ ਹੀ ਨਹੀਂ ਰੋਕਦੇ, ਐਂ ਗੱਲ ਨਹੀਂ ਹੈਗੀ, ਜਗ੍ਹਾ ਤਾਂ ਰੋਕਦੇ ਨੇ, ਪਰ ਥੋੜ੍ਹੀ ਫੁਲਾਵਟ ਘੱਟ ਜਾਂਦੀ ਹੈ ਇਹਨਾਂ ਦੀ, ਪ੍ਰੈਸ ਜਿਹੇ ਹੋ ਜਾਂਦੇ ਨੇ, ਬਸ ਇੰਨਾ ਹੀ ਫਰਕ ਪੈਂਦਾ ਇਹ ਚੀਜ਼ ਨਾਲ। ਹੁਣ ਮੈਂ ਆਈ ਹਾਂ ਸਟੋਰ ਵਿੱਚ ਆ ਬੈੱਡ ਸ਼ੀਟਸ ਰੱਖਣ। ਦੋ ਬੈੱਡ ਸ਼ੀਟ ਸੀ ਸਿੰਗਲ ਗਰਮ, ਦੋ ਪੇਅਰ ਪਿਲੋ ਕਵਰ ਦੇ ਸੀਗੇ, ਤੇ ਮੈਂ ਕਿਹਾ ਇਹਨੂੰ ਇੱਧਰ ਰੱਖਿਆ, ਮੈਂ ਉੱਧਰ ਰੱਖਿਆ ਨਾ। ਹੁਣ ਤਾਂ ਅਲਮਾਰੀਆਂ ਫੁੱਲੀਆਂ ਫੁੱਲੀਆਂ ਲੱਗਦੀਆਂ, ਗਰਮ ਕੱਪੜੇ ਦੇਖਣ ਨੂੰ ਵੀ ਜੀਅ ਨਹੀਂ ਕਰਦਾ, ਦੇਖ ਕੇ ਗਰਮੀ ਆਉਂਦੀ ਗਰਮ ਕੱਪੜਿਆਂ ਨੂੰ। ਮੈਂ ਕਿਹਾ ਇਹ ਵੀ ਇੱਧਰ ਰੱਖਿਆ ਵਾ, ਜਿਹੜਾ ਕੰਮ ਖਤਮ ਹੁੰਦਾ ਕਰੀਏ। ਟਾਈਮ ਹੋ ਰਿਹਾ ਸਵਾ ਚਾਰ ਦਾ, ਚਾਹ ਪੀ ਕੇ ਹਟੇ। ਮੈਂ ਸੋਚਿਆ ਹੁਣ ਨਾ ਪੰਜ ਵਜੇ ਤੱਕ ਮੈਂ ਕੱਪੜਿਆਂ 'ਤੇ ਟਾਈਮ ਲਾਉਂਦੀ ਹਾਂ। ਅੱਜ ਮੈਂ ਕਰ ਰਹੀ ਹਾਂ ਕੱਪੜਿਆਂ ਦੀ ਸਾਂਭਾ ਸਮਾਈ ਸਰਦੀ ਵਾਲਿਆਂ ਦੇ, ਜਿਹੜੇ ਕੋਈ ਧੋਣ ਵਾਲੇ ਨੇ ਧੋਣ ਵਾਸਤੇ ਕੱਢ ਰਹੇ, ਜਿਹੜੇ ਕੋਈ ਧੋਤੇ ਹੋਏ ਨੇ ਉਹ ਬਾਹਰ ਕੱਢ ਰਹੀ ਹਾਂ, ਜਿਨ੍ਹਾਂ ਦੀ ਲੋੜ ਨਹੀਂ। ਅਲਮਾਰੀਆਂ ਨਾ ਹੁਣ ਭਰੀਆਂ ਭਰੀਆਂ ਲੱਗ ਰਹੀਆਂ, ਇੰਨੀ ਗਰਮੀ ਲੱਗ ਰਹੀ ਆ। ਅੱਜ ਮੈਂ ਵੀ ਟੀ-ਸ਼ਰਟ ਪਾਈ ਹੈ, ਪੂਰੀ ਬਾਂਹ ਦੀ ਲੱਭ ਲੱਭ ਰਹੀ ਸੀ ਕੋਈ ਟੀ-ਸ਼ਰਟ ਟੋਪ, ਮੈਨੂੰ ਕੁਛ ਲੱਭਿਆ ਨਹੀਂ। ਫਿਰ ਮੈਂ ਕਿਹਾ ਫਿਰ ਮੈਂ ਕੱਪੜੇ ਹੀ ਸਾਂਭਾਂ, ਮੈਂ ਆਪਦੇ ਗਰਮੀਆਂ ਵਾਲੇ ਕੱਢ ਲਾਂ ਹੁਣ ਦੀ ਰੁੱਤ ਵਾਲੇ। ਅਤੇ ਹੁਣ ਨਾ ਤਾਂ ਹੁਣ ਲਾਈਨਿੰਗ ਵਾਲੇ ਸੂਟ ਪੈਂਦੇ ਨੇ, ਉਹ ਵੀ ਮੋਟੇ ਲੱਗਦੇ ਨੇ, ਉਹ ਵੀ ਪਾਉਣ ਨੂੰ ਜੀਅ ਨਹੀਂ ਕਰਦਾ। ਉਹ ਕੱਢੀਆਂ ਹੋਈਆਂ ਨੇ ਜੈਕਟਸ, ਫੁੱਲ ਸਲੀਵਸ ਜੈਕਟਸ ਕੱਢੀਆਂ ਨੇ ਸਾਰੀਆਂ, ਅਤੇ ਮੈਂ ਉਹ ਲਾ ਕੇ ਸਟੇਨ ਰਿਮੂਵਰ ਲਗਾ ਕੇ ਹੁਣ ਮਸ਼ੀਨ 'ਚ ਪਾ ਦੂੰ, ਰਾਤ ਨੂੰ ਟਾਈਮਰ ਲਗਾ ਦੂੰਗੀ। ਅਤੇ ਆਹ ਪਏ ਨੇ ਪ੍ਰੈਸ ਵਾਲੇ ਕੱਪੜੇ, ਪ੍ਰੈਸ ਕਰਕੇ ਲੈ ਕੇ ਆਈ ਹਾਂ। ਆਹ ਸੂਟ ਮੈਂ ਹੁਣ ਪਾਉਣੇ ਨਹੀਂ ਹੈਗੇ, ਤਾਂ ਇਸ ਕਰਕੇ ਬਾਹਰ ਹੀ ਰੱਖੇ ਹੋਏ ਨੇ, ਇਹ ਮੈਂ ਕਿਹਾ ਅੰਦਰ ਰੱਖ ਦੂੰਗੀ। ਅਤੇ ਇੱਧਰ ਕੱਢੇ ਪਏ ਨੇ ਮੇਰੇ ਗਰਮ ਨਾਈਟ ਸੂਟ, ਗਰਮ ਕੋਟੀਆਂ, ਗਰਮ ਸਵੈਟ ਸ਼ਰਟਾਂ, ਜਿੰਨਾਂ ਜਿਹੜੀਆਂ ਹੁਣ ਨਹੀਂ ਪੈਂਦੀਆਂ। ਹੁਣ ਤੱਕ ਤਾਂ ਮੈਂ ਵੇਟ ਕਰ ਰਹੀ ਸੀ ਵੀ ਸ਼ਾਇਦ ਪੈ ਜਾਣ, ਠੰਡ ਹੋ ਜਾਵੇ, ਪਰ ਨਹੀਂ ਪੈਂਦੇ, ਉਹ ਰੱਖਦੀ ਹਾਂ। ਤਾਂ ਜੈਕਟਸ 'ਤੇ ਸਟੇਨ ਰਿਮੂਵਰ ਲਗਾ ਕੇ ਵਾਸ਼ਿੰਗ ਮਸ਼ੀਨ 'ਚ ਪਾ ਕੇ ਆਉਂਦੀ ਹਾਂ ਫੁੱਲੀ 'ਚ। ਸਵੇਰੇ ਫਿਰ ਮੈਂ ਧੋਣ ਵਾਲੀਆਂ ਟਾਈਮਰ ਲਗਾ ਦੂੰਗੀ ਰਾਤ ਨੂੰ, ਧੋਤੇ ਜਾਣਗੇ ਸਵੇਰੇ। ਅੱਜ ਮੈਂ ਸਿਰਫ ਫੁੱਲ ਸਲੀਵਸ ਅਤੇ ਜੈਕਟਸ ਹੀ ਕੱਢੀਆਂ ਨੇ, ਇੱਕ ਵਾਰ ਇਹੀ ਵਾਸ਼ ਕਰੂੰਗੀ ਫੁੱਲ ਸਲੀਵਸ ਵਾਲੀਆਂ, ਫਿਰ ਮੈਂ ਸਲੀਵਲੈਸ ਬਾਅਦ ਵਿੱਚ ਕਰੂੰਗੀ। ਹਾਲੇ ਸਵੇਰੇ ਸ਼ਾਮ ਸਟਿਲ ਇੰਝ ਲੱਗਦਾ ਵੀ ਲੋੜ ਨਾ ਪੈ ਜੇ, ਉਹ ਦੋ ਦੋ ਚਾਰ ਦਿਨ ਹੋਰ ਵੇਟ ਕਰਕੇ ਫਿਰ ਮੈਂ ਵਾਸ਼ ਕਰੂੰਗੀ। ਇਹ ਫੁੱਲ ਸਲੀਵਸ ਜੈਕਟ ਸਾਰੇ ਮੈਂ ਜਿੰਨੀਆਂ ਵਾਸ਼ ਹੋਣ ਵਾਲੀਆਂ ਸੀ ਆਲਮੋਸਟ ਸਾਰੀਆਂ ਹੀ ਸੀਗੀਆਂ ਹੈ ਨਾ, ਕਈ ਤਾਂ ਜ਼ਿਆਦਾ ਪਾਈਆਂ ਹੋਈਆਂ ਸੀ, ਕਈ ਦੋ ਦੋ ਚਾਰ ਚਾਰ ਵਾਰ ਪਾਈਆਂ ਹੋਈਆਂ ਸੀ, ਪਰ ਵਾਸ਼ ਸਾਰੀਆਂ ਹੀ ਕਰਕੇ ਰੱਖੂੰਗੀ। ਅਤੇ ਇਸ ਕਾਲਰਸ 'ਤੇ ਅਤੇ ਬਾਜੂ ਦੇ ਕਫਾਂ 'ਤੇ ਲਗਾ ਰਹੀ ਹਾਂ ਸਟੇਨ ਰਿਮੂਵਰ, ਤਾਂ ਕਿ ਜਿਹੜੀ ਕੋਈ ਮੈਲ ਜ਼ਿਆਦਾ ਇੱਥੇ ਹੀ ਹੁੰਦੀ ਹੈ ਅਤੇ ਉਹ ਉਹਦੀ ਉਹ ਹਟ ਜੇ। ਇੱਕ ਅੱਧੀ ਜੈਕਟ 'ਤੇ ਮੈਨੂੰ ਆਈ ਡਾਈਟ ਡਾਊਟ ਸੀਗਾ ਸ਼ਾਇਦ ਮੈਂ ਕੋਈ ਵਾਸ਼ ਕਰਕੇ ਰੱਖੀ ਹੋਵੇ, ਫਿਰ ਮੈਂ ਕਿਹਾ ਚੱਲ ਦੇਖੀ ਜਾਊ, ਹੁਣ ਸਾਰੀ ਵਾਸ਼ ਹੀ ਕਰ ਦਿੰਦੀ। ਹੁਣ ਮੇਰੇ ਵੀ ਹੁਣ ਪ੍ਰੋਪਰ ਯਾਦ ਨਹੀਂ ਸੀ ਮੈਂ ਕਿਹੜੀ ਵਾਸ਼ ਕਰਕੇ ਰੱਖੀ ਹੋਈ ਹੈ। ਅਤੇ ਸਾਰੀਆਂ 'ਤੇ ਮੈਂ ਰਿਮੂ ਸਟੇਨ ਰਿਮੂਵਰ ਲਗਾ ਰਹੀ ਹਾਂ ਕਾਲਰਸ 'ਤੇ, ਅਤੇ ਫਿਰ ਇਹ ਮਸ਼ੀਨ 'ਚ ਰਾਤ ਨੂੰ ਟਾਈਮਰ ਲਗਾ ਦੂੰਗੀ, ਸਵੇਰੇ ਚਲ ਧੋਤੀਆਂ ਜਾਣਗੀਆਂ। ਅੱਜ ਬਹੁਤ ਬਹੁਤ ਕੰਮ ਹੋ ਗਿਆ, ਸਰਦੀਆਂ ਵਾਲੇ ਕੱਪੜੇ ਇੰਨੇ ਸਾਂਭ ਗਏ ਨਾ ਅੱਜ ਅਤੇ ਗਰਮੀਆਂ ਵਾਲੇ ਨਿਕਲ ਗਏ, ਬਹੁਤ ਵੱਡਾ ਕੰਮ ਹੋ ਗਿਆ ਅੱਜ ਤਾਂ ਕੱਪੜਿਆਂ ਦਾ। ਸਭ ਤੋਂ ਮੁਸ਼ਕਿਲ ਇਹੀ ਕੰਮ ਹੁੰਦਾ। ਦਵਿੰਦਰ ਵੀ ਕਹਿੰਦੇ ਕਹਿੰਦੇ ਅੱਜ ਆਪਦੀ ਕਬੜ ਦੇਖ ਕੇ ਜੋ ਉਹਨਾਂ ਨੇ ਗਰਮੀ ਵਾਲੇ ਕੱਪੜੇ ਲਗਾ ਤੇ, ਕਹਿੰਦੇ ਕਬੜ ਕਿੰਨੀ ਹਲਕੀ ਲੱਗਣ ਲੱਗ ਗਈ ਗਰਮੀ ਵਾਲੇ ਕੱਪੜਿਆਂ ਨਾਲ, ਵਧੀਆ ਖਾਲੀ ਖਾਲੀ ਜਿਹੀ ਲੱਗਣ ਲੱਗ ਗਈ ਕਹਿੰਦੇ। ਫਾਈਨਲੀ ਮੈਨੂੰ ਬੈੱਡ ਖੋਲ੍ਹਣਾ ਹੀ ਪੈ ਗਿਆ ਤਾਂ ਕਿ ਮੈਨੂੰ ਪਤਾ ਲੱਗ ਜੇ ਬੈੱਡ ਵਿੱਚ ਕਿੰਨੀ ਸਪੇਸ ਆ, ਕਿੰਨੇ ਕੱਪੜੇ ਮੈਂ ਰੱਖਾਂ, ਕਿਉਂਕਿ ਮੈਂ ਵੀ ਆਪਣੀ ਕਬੜ 'ਚੋਂ ਆਪਣੇ ਸੂਟ ਮੋਟੇ ਕੱਢਣੇ ਨੇ, ਫਿਰ ਮੈਂ ਗਰਮੀਆਂ ਵਾਲੇ ਉਹਦੇ ਵਿੱਚ ਟਿਕਾਊਂਗੀ ਹੈ ਨਾ। ਜੇ ਮੈਂ ਗਰਮੀਆਂ ਵਾਲੇ ਕੱਢ ਲਏ, ਉਧਰ ਸਰਦੀ ਵਾਲੇ ਨਾ ਸਾਂਭੇ ਇੰਨੇ ਕੱਪੜੇ ਬਾਹਰ ਮੈਂ ਕਮਰੇ ਸੰਭਾਲੂਗੀ। ਇਸ ਕਰਕੇ ਮੈਨੂੰ ਬੈੱਡ ਖੋਲ੍ਹਣਾ ਹੀ ਪੈ ਗਿਆ। ਮੈਂ ਹੁਣ ਹੁਣ ਨਹੀਂ ਤਾਂ ਸਵੇਰ ਮੈਨੂੰ ਖੋਲ੍ਹਣਾ ਹੀ ਪਊਗਾ, ਫਿਰ ਸਪੇਸ ਦਾ ਪਤਾ ਲੱਗ ਜੂ ਕਿੰਨੀ ਸਪੇਸ ਆਪਣੇ ਕੋਲ।
ਆਹ ਕੱਪੜੇ ਤੇ ਆਹ ਇੱਧਰ ਨੇ ਮੇਰੇ ਕੱਪੜੇ ਜਿਹੜੇ ਮੈਂ ਕਬਰਡ 'ਚ ਕੱਢੇ ਨੇ। ਸੂਟ ਹਜੇ ਮੈਂ ਕੱਢਣੇ ਨੇ ਤੇ ਸਿਰਫ ਗਰਮ ਪਜਾਮੇ ਤੇ ਗਰਮ ਸਵੈਟ ਸ਼ਰਟਾਂ ਵਗੈਰਾ ਨੇ, ਸੂਟ ਨਹੀਂ ਇਹਦੇ ਵਿੱਚ ਟਿਕਣੇ ਹੈਗੇ। ਪਤਾ ਨਹੀਂ ਕਿੱਥੇ ਮੈਂ ਜਗ੍ਹਾ ਬਣਾਉਂਗੀ, ਬਹੁਤ ਔਖਾ ਹੈ ਕੱਪੜੇ ਸੰਭਾਲਣੇ, ਬਹੁਤ ਜ਼ਿਆਦਾ ਔਖੇ ਨੇ, ਬਹੁਤ ਔਖਾ ਕੰਮ ਆ ਲੇਡੀਜ਼ ਨੂੰ, ਬਹੁਤ ਬਹੁਤ ਸਟਰਗਲ ਕਰਨੀ ਪੈਂਦੀ ਆ। ਤਾਂ ਸਭ ਤੋਂ ਵੱਡੀ ਸਟਰਗਲ ਆ ਕੱਪੜੇ ਸੰਭਾਲਣ ਵਾਲੀ ਤਾਂ। ਇਹ ਮੈਂ ਪੋਲੀਥੀਨ 'ਚ ਆਈ ਨਹੀਂ ਪਾਈ ਤੇ ਮੈਂ ਕਿਹਾ ਫਿਰ ਇੰਨੇ ਪੋਲੀਥੀਨ ਟਿਕਣੇ ਨਹੀਂ ਹੈਗੇ, ਤਾਂ ਕਰਕੇ ਮੈਂ ਥੋੜ੍ਹੇ ਥੋੜ੍ਹੇ ਦੋ ਦੋ ਕਰਕੇ ਉੱਪਰ ਉੱਪਰ ਰੱਖਣੇ ਪੈਣਗੇ ਬਸ। ਇਹਦੇ ਵਿੱਚ ਕੱਪੜੇ ਥੋੜ੍ਹੇ ਆ ਜਾਣਗੇ ਹੋਰ, ਉੱਪਰ ਉੱਪਰ ਆਪਾਂ ਰੱਖ ਸਕਦੇ ਹਾਂ, ਆ ਜਾਣਗੇ, ਪਰ ਹਾਲੇ ਮੇਰੇ ਕੋਲ ਹੋਰ ਕੱਪੜੇ ਹੈ ਨਹੀਂ। ਸੂਟ ਨੇ, ਸੂਟ ਮੈਂ ਇਹਦੇ ਵਿੱਚ ਨਹੀਂ ਰੱਖਦੀ ਕਿਉਂਕਿ ਸੂਟ ਮੇਰੇ ਸਾਰੇ ਨੇ ਇਹਦੇ ਵਿੱਚ ਆਉਣੇ। ਕੋਟੀਆਂ ਸਵੈਟਰ ਉੱਪਰ ਉੱਪਰ ਟਿਕਾ ਦੂੰ ਕੁਛ। ਦਵਿੰਦਰ ਦਾ ਹੱਥ ਜਿਵੇਂ ਪਜਾਮਾ ਗਰਮ ਆ, ਇੱਕ ਦੋ ਪਜਾਮੇ ਧੋਣ ਵਾਲੇ ਪਏ ਨੇ ਮੇਰੇ, ਕੋਟੀਆਂ ਧੋਣ ਵਾਲੇ ਪਏ ਨੇ, ਉਹ ਟਿਕਾਉਂਗੀ। ਆਹ ਤਾਂ ਜਾਣਗੇ ਹੁਣ ਇਹਦੇ ਵਿੱਚ ਕੱਪੜੇ। ਚਲੋ ਜੀ, ਪਤਾ ਲੱਗ ਗਿਆ ਵੀ ਸਪੇਸ ਕਿੰਨੇ ਕਾ ਕਿੰਨੇ ਕੱਪੜੇ ਆਉਣਗੇ। ਹੁਣ ਬੈੱਡ ਕਰਦਾ ਬੰਦ ਤੇ ਮੈਂ ਆਪਣੀ ਕਬਰਡ 'ਚ ਆਪਣੇ ਸੂਟ ਬਾਹਰ ਕੱਢਾਂ ਜਿਹੜੇ ਮੈਨੂੰ ਨਹੀਂ ਚਾਹੀਦੇ। ਹਾਂ, ਬੇਟੇ ਵਾਲੇ ਰੂਮ 'ਚ ਨਾ ਦੀਵਾਨ ਵਿੱਚ ਮੈਂ ਆਪਣੇ ਸਰਦੀਆਂ ਵਾਲੇ ਕੱਪੜੇ ਪਾਤੇ ਤੇ ਗਰਮੀ ਵਾਲੇ ਬਾਹਰ ਕੱਢੇ ਪਏ ਨੇ। ਪਹਿਲਾਂ ਇੱਥੇ ਗਰਮੀ ਵਾਲੇ ਪਏ ਸੀ, ਹੁਣ ਗਰਮੀ ਵਾਲੇ ਮੈਂ ਕੱਢ ਲੂੰਗੀ ਬਾਹਰ ਸਾਰੇ ਅਤੇ ਸਰਦੀ ਵਾਲੇ ਸਾਰੇ ਸਾਂਭਤੇ। ਆਹ ਗਰਮੀਆਂ ਵਾਲੇ ਕੱਪੜੇ ਕੱਢਣੇ ਸਾਰੇ, ਹੁਣ ਇਹ ਸੈੱਟ ਕਰਨੇ ਪੈਣਗੇ, ਸਰਦੀਆਂ ਵਾਲੇ ਤਾਂ ਅੰਦਰ ਸਾਂਭ ਗਏ। ਇਹਦੇ ਵਿੱਚ ਮੈਂ ਬੇਟੇ ਦੇ ਕੱਪੜੇ ਵੀ ਆਹ ਬੈਗ 'ਚ ਪਾ ਕੇ ਰੱਖੇ ਹੋਏ ਨੇ, ਉਹਦੇ ਵਿੱਚ ਪਾ ਕੇ ਰੱਖੇ ਹੋਏ ਨੇ, ਇੱਕ ਬੈਗ ਆਹ ਇਹਦੇ ਵਿੱਚ ਪਾ ਕੇ ਰੱਖੇ ਹੋਏ ਨੇ। ਇਹਦੇ ਵਿੱਚ ਹੁਣ ਸਾਰੇ ਸਰਦੀਆਂ ਵਾਲੇ ਕੱਪੜੇ ਹੋ ਗਏ ਵਾਲੇ ਬੈੱਡ ਵਿੱਚ, ਗਰਮੀਆਂ ਵਾਲੇ ਸਾਰੇ ਆ ਗਏ ਬਾਹਰ। ਇਹ ਹੁਣ ਮੈਂ ਕੱਢ ਲਈ ਆਪਣੇ ਗਰਮੀਆਂ ਵਾਲੇ ਸੂਟ ਜੋ ਕਬਰਡ 'ਚ ਹੁਣ ਲਗਾਉਣੇ ਨੇ। ਆਲਮੋਸਟ ਸਾਰੇ ਸਮਰਸ ਵਾਲੇ ਨੇ, ਜਿਹੜੇ ਬਹੁਤ ਜ਼ਿਆਦਾ ਪਤਲੇ ਨੇ, ਬਿਲਕੁਲ ਐਕਸਟਰੀਮ ਗਰਮੀ 'ਚ ਪੈਂਦੇ ਨੇ, ਉਹ ਵਾਲੇ ਪੰਜ ਸੱਤ ਸੂਟ ਮੇਰੇ ਪਏ ਨੇ, ਉਹ ਹੈਗੇ ਤਾਂ ਹੱਥ ਥੱਲੇ ਨੇ ਮੇਰੇ, ਉਹ ਉਹ ਨਹੀਂ ਮੈਂ ਹਜੇ ਕੱਢੇ ਹੈਗੇ। ਜਿਹੜੇ ਬਿਲਕੁਲ ਹੀ ਪਤਲੇ ਜਿਹੇ ਹੁੰਦੇ ਨੇ ਉਹ ਰਹਿੰਦੇ ਨੇ ਕੱਢਣ ਵਾਲੇ, ਉਹ ਮੈਂ ਫੇਰ ਕੱਢ ਲੂੰਗੀ ਜਦ ਲੋੜ ਪਊਗੀ। ਅਤੇ ਇਹ ਹੁਣ ਜਿਵੇਂ ਜਿਵੇਂ ਮੈਨੂੰ ਠੀਕ ਲੱਗੂਗਾ ਨਾ ਪਾਈ ਚੱਲੂ। ਇੱਕ ਇੱਕ ਤਾਂ ਐਂ ਵੀ ਹੋ ਰਿਹਾ ਸੀ ਜੇ ਆਪਣੇ ਕੱਪੜੇ ਆਪਾਂ ਬਹੁਤ ਟਾਈਮ ਬਾਅਦ ਦੇਖਦੇ ਹਾਂ, ਵਧੀਆ ਲੱਗਦੇ ਨੇ ਨਾ, ਦੇਖਣਾ ਹੀ ਲੱਗਦਾ ਵੀ ਨਵੇਂ ਜਿਹੇ ਕੱਪੜੇ ਬਾਹਰ ਨਿਕਲੇ ਅੱਜ, ਅਤੇ ਹਲਕਾ ਹਲਕਾ ਤਾਂ ਬਹੁਤ ਬਹੁਤ ਵਧੀਆ ਫੀਲ ਹੋ ਰਿਹਾ ਸੀਗਾ। ਜੇ ਕੱਪੜੇ ਕਰਦੇ ਸਾਰੀ ਅਲਮਾਰੀ ਵਿੱਚ ਮੈਂ ਸੈੱਟ ਹੁਣ। ਮੇਰੀ ਕਬਰਡ ਹੋ ਗਈ ਅਕੋਰਡਿੰਗ ਟੂ ਸਮਰ ਸੈੱਟ, ਗਰਮੀਆਂ ਦੇ ਮੁਤਾਬਕ ਹੋ ਗਈ ਸੈੱਟ। ਸਾਰੇ ਮੈਂ ਗਰਮੀਆਂ ਵਾਲੇ ਕੱਪੜੇ ਕੱਢਤੇ, ਸਰਦੀਆਂ ਵਾਲੇ ਚੱਕਤੇ, ਹੁਣ ਇਹ ਸਾਰੇ ਸਮਰਸ ਵਾਲੇ ਨੇ। ਜਿਵੇਂ ਜਿਵੇਂ ਮੈਨੂੰ ਲੋੜ ਲੱਗੂਗੀ ਮੈਂ ਪਾਈ ਜਾਊਂ, ਜਿਹੜਾ ਸਟੱਫ ਠੀਕ ਲੱਗੂ ਹੁਣ ਦੇ ਮੌਸਮ ਦੇ ਅਕੋਰਡਿੰਗ। ਇਹ ਦੋਨੇ ਤਰ੍ਹਾਂ ਸੂਟ ਹੋ ਗਏ ਘਰੇ ਪਾਉਣ ਵਾਲੇ, ਉਹ ਥੋੜ੍ਹੇ ਜਿਹੇ ਆਉਣ ਜਾਣ ਵਾਲੇ ਹੋ ਗਏ। ਆਉਣ ਜਾਣ ਵਾਲੇ ਕੁਛ ਮੈਂ ਆਲਟਰ ਕਰਨੇ ਦਿੱਤੇ ਹੋਏ ਨੇ।
ਇਹ ਆਲਟਰ ਕਰਨੇ ਪੈਣਗੇ, ਦੇਖੋ ਮੈਂ ਖੁਦ ਕਰ ਲੂੰ ਘਰੇ ਪਾਉਣ ਵਾਲੇ। ਜੇ ਕੋਈ ਮੈਨੂੰ ਲੱਗੂ ਲੂਜ਼ ਅੱਛਾ ਲੱਗਦਾ, ਮੈਂ ਲੂਜ਼ ਵੀ ਪਾ ਲੂੰ, ਜੋ ਕੁਛ ਲੱਗੂ ਮੈਂ ਆਲਟਰ ਕਰ ਲਾਂ, ਮੈਂ ਆਪ ਹੀ ਅੰਦਰ ਸਿਉਣਾ ਮਾਰ ਲੂੰਗਾ, ਕੋਈ ਗੱਲ ਨਹੀਂ। ਐਂਡ ਇੱਧਰ ਉਹ ਜਿਹੜਾ ਮੈਂ ਮੰਗਾਏ ਸੀ ਆਰਗੇਨਾਈਜ਼ਰ, ਉੱਧਰ ਪਾਰਟੀ ਵੇਅਰ ਸੂਟ ਪਏ ਨੂੰ ਉਹ ਸੈੱਟ ਕਰੂੰਗੀ ਕਦੇ ਵਿੱਚ, ਦੇਖਦੇ ਕੱਲ੍ਹ ਨੂੰ ਉਹ ਕੰਮ ਕਰੂੰਗੀ। ਇਹ ਇੱਕ ਮੈਂ ਛੋਟਾ ਜਿਹਾ ਹੈਂਡ ਬੈਗ ਉਰੇ ਰੱਖਦੀ ਹੁੰਦੀ, ਕੋਈ ਐਮਰਜੈਂਸੀ ਲੋੜ ਪੈ ਜੇ, ਇੱਕ ਅੱਧਾ ਕੱਪੜਾ ਪਾਉਣਾ ਕੁਛ ਵੀ। ਆ ਨੀਚੇ ਬਾਸਕੇਟ 'ਚ ਆ ਗਏ ਮੇਰੇ ਸਾਰੇ ਨਾਈਟ ਸੂਟ ਵੇਅਰ, ਉੱਪਰ ਪਈਆਂ ਦੋ ਕੁੜਤੀਆਂ, ਸਾਰੇ ਨਾਈਟ ਸੂਟ, ਪਜਾਮੇ, ਟੀ ਸ਼ਰਟਸ, ਇਹਦੇ ਵਿੱਚ ਵੀ ਟੀ ਸ਼ਰਟਸ ਵਿੱਚ ਫੁੱਲ ਸਲੀਵਸ ਵਾਲੀ ਟੀ ਸ਼ਰਟ ਦੇ ਵਿੱਚ ਹੀ ਹਾਫ ਸਲੀਵਸ। ਆਹ ਸਿਰਫ ਮੈਂ ਇੱਕ ਸਵੇਰੇ ਸ਼ਾਮ ਪਾਉਣ ਵਾਲਾ ਉੱਪਰ ਜਿਹਾ ਰੱਖਿਆ ਬਾਹਰ, ਜੋ ਸਵੇਰੇ ਉੱਠਦਿਆਂ ਠੰਡ ਹੁੰਦੀ ਆ। ਇੱਕ ਸਲੀਵਲੈਸ ਕੋਟੀ ਰੱਖੀ ਆ। ਇਹਦੇ ਵਿੱਚ ਆ ਗਈਆਂ ਸੌਕਸ, ਆ ਗਈਆਂ ਸਾਰੀਆਂ। ਕੁਛ ਸੌਕਸ ਮੈਂ ਮੋਟੀਆਂ ਚੱਕਤੀਆਂ, ਥੋੜ੍ਹੀਆਂ ਕੋਟਨ ਦੀਆਂ ਸੌਕਸ ਰੱਖੀਆਂ ਨੇ ਮੈਂ। ਅਤੇ ਨੀਚੇ ਵਾਲੇ ਖਾਨੇ ਵਿੱਚ ਨਾ ਉਹ ਦਵਿੰਦਰ ਦੇ ਨਾਈਟ ਸੂਟ ਨੇ ਗਰਮੀਆਂ ਵਾਲੇ ਮੈਂ ਕੱਢੇ ਸੀ, ਉਹ ਉਹਨਾਂ ਦੀ ਕਬੜ 'ਚ ਟਿਕਾਊਂਗੀ। ਹੁਣ ਉਹਨਾਂ ਦੀ ਕਬੜ ਵੀ ਖਾਲੀ ਹੋ ਗਈ, ਉਹਨਾਂ ਦੀ ਕਬੜ 'ਚ ਮੈਂ ਉਹਨਾਂ ਦੇ ਕੱਪੜੇ ਰੱਖਦੀ। ਇੱਕ ਵਾਰ ਮੈਂ ਪਹਿਲਾਂ ਇੱਥੇ ਰੱਖਦੀ ਸੀ, ਕਿਉਂਕਿ ਉਹਨਾਂ ਦੇ ਕਬੜ 'ਚ ਨਾ ਸਰਦੀਆਂ ਵਾਲੇ ਪਏ ਸੀਗੇ। ਅਤੇ ਸਾਰੀ ਕਬੜ ਹੋ ਗਈ ਮੇਰੀ ਸੈੱਟ। ਹਾਏ, ਹੁਣ ਆਰਾਮ ਜਿਹਾ ਲੱਗਦਾ ਬੜਾ ਨਾ, ਵਧੀਆ ਸਕੂਨ ਜਿਹਾ ਮਿਲ ਰਿਹਾ ਦੇਖ ਕੇ। ਪਹਿਲਾਂ ਤਾਂ ਐਂ ਲੱਗਦਾ ਸੀ ਸਰਦੀਆਂ ਵਾਲੇ ਕੱਪੜੇ ਨੂੰ ਦੇਖਣ ਨੂੰ ਜੀਅ ਨਹੀਂ ਕਰਦਾ ਸੀ, ਮੋਟੇ ਮੋਟੇ ਕੱਪੜਿਆਂ ਨੂੰ ਦੇਖ ਕੇ ਗਰਮੀ ਚੜ੍ਹੀ ਵੀ ਸੀ। ਅੱਜ ਤਾਂ ਮੈਨੂੰ ਪਤਾ ਨਹੀਂ ਕੀ ਹੋਇਆ ਪਿਆ ਸੀਗਾ, ਐਂ ਦਿਲ ਕਰ ਰਿਹਾ ਸਰਦੀਆਂ ਵਾਲੇ ਕੱਪੜੇ ਲੁਕੋ ਦਾਂ, ਜਮਾਂ ਨਾ ਦੇਖਾਂ ਮੈਂ ਇਹਨਾਂ ਨੂੰ। ਤੇ ਹੁਣ ਗਰਮੀਆਂ ਵਾਲੇ ਕੱਪੜੇ ਕੱਢ ਕੇ ਸਕੂਨ ਜਿਹਾ ਮਿਲਿਆ, ਐਂ ਲੱਗਦਾ ਵੀ ਹਾਏ ਹੁਣ ਠੰਡ ਜਿਹੀ ਪੈ ਗਈ। ਹੁਣ ਮੈਂ ਕਿਚਨ ਵਿੱਚ ਆ ਕੇ ਸ਼ਾਮ ਦੀ ਮੈਂ ਦਾਲ ਸਬਜ਼ੀ ਬਣਾ ਚੁੱਕੀ ਸੀ ਅਤੇ ਇਹ ਰਾਈਸ ਵਾਲਾ ਬੈਗ ਖੋਲ੍ਹ ਕੇ ਮੈਂ ਪਾਉਣਾ ਸੀ ਕੰਟੇਨਰ ਵਿੱਚ। ਹਜੇ ਤੱਕ ਮੈਂ ਖੋਲ੍ਹਿਆ ਨਹੀਂ ਸੀ, ਮੇਰੇ ਕੋਲ ਪਹਿਲਾਂ ਇੱਕ ਦੋ ਸਿੰਗਲ ਕਿਲੋ ਕਿਲੋ ਵਾਲੇ ਪਏ ਸੀਗੇ, ਉਹੀ ਮੈਂ ਯੂਜ਼ ਕੀਤੇ ਨੇ। ਅਤੇ ਬੈਗ ਮੈਂ ਅੱਜ ਖੋਲ੍ਹ ਰਹੀ ਹਾਂ ਇਹਨੂੰ। ਪਹਿਲਾਂ ਮੈਂ ਵੱਡੇ ਕੰਟੇਨਰ 'ਚ ਪਾਉਂਗੀ, ਫਿਰ ਕੁਛ ਮੈਂ ਛੋਟੇ ਕੰਟੇਨਰ ਵਿੱਚ ਪਾ ਕੇ ਪੈਂਟਰੀ 'ਚ ਰੱਖੂੰਗੀ, ਕਿਉਂਕਿ ਐਡਾ ਵੱਡਾ ਕੰਟੇਨਰ ਪੈਂਟਰੀ ਵਿੱਚ ਨਹੀਂ ਜਗ੍ਹਾ ਹੈਗੀ, ਆਲਮੋਸਟ ਫੁੱਲ ਹੈ। ਅਤੇ ਛੋਟੇ ਕੰਟੇਨਰ ਵਿੱਚ ਜਿਹੜਾ ਮੇਰਾ ਰਾਈਸ ਵਾਲਾ ਡੱਬਾ ਲੱਗਿਆ ਹੋਇਆ, ਉਹਦੇ ਵਿੱਚ ਮੈਂ ਪਾ ਲੂੰਗੀ। ਜਿਹੜੀ ਗੋਲੀਆਂ ਸੀ ਨਾ, ਇਹ ਮੈਂ ਦਾਲ ਚਾਵਲਾਂ 'ਚ ਪਾਉਣੀ ਹੁੰਦੀ ਆ, ਫਾਰਤ ਗੋਲੀਆਂ, ਅਤੇ ਗੋਲੀਆਂ ਵੀ ਮੈਂ ਚੌਲਾਂ 'ਚ ਪਾਤੀਆਂ ਦੋ ਕੁ, ਮੈਂ ਜਿਹੜਾ ਮੇਰਾ ਮੈਂ ਡੱਬੇ 'ਚ ਟਰਾਂਸਫਰ ਕਰ ਰਹੀ ਹਾਂ ਛੋਟੇ ਵਿੱਚ, ਉਹ 'ਚ ਵੀ ਪਾਤੀਆਂ। ਫਿਰ ਇਹ ਨਾ ਆਪਣੇ ਦਾਲ ਚਾਵਲ ਖਰਾਬ ਨਹੀਂ ਹੁੰਦੇ ਹੈਗੇ। ਇੱਕ ਭੈਣ ਦਾ ਕਮੈਂਟ ਸੀ ਕਿ ਗੋਲੀਆਂ ਕਿੱਥੋਂ ਮਿਲਣਗੀਆਂ। ਇਹ ਜਾਂ ਤਾਂ ਪੰਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦੀਆਂ ਨੇ ਆਪਾਂ ਨੂੰ, ਜਾਂ ਫਿਰ ਪੈਸਟੀਸਾਈਡਸ ਵਾਲੀ ਪੈਸਟੀਸਾਈਡ ਵਾਲੀ ਸ਼ੋਪ ਤੋਂ ਵੀ ਮਿਲ ਜਾਂਦੀਆਂ ਨੇ। ਅਤੇ ਵੱਡਾ ਕੰਟੇਨਰ ਮੈਂ ਬਾਹਰ ਵਾਲੇ ਕਿਚਨ 'ਚ ਰੱਖਿਆ ਹੋਊਗੀ, ਇੱਕ ਮੈਂ ਛੋਟੇ ਕੰਟੇਨਰ ਵਿੱਚ ਫਿਲ ਕਰ ਲਏ।
ਟਾਈਮ ਹੋ ਗਿਆ ਛੇ ਵਜੇ ਦਾ ਅਤੇ ਇੱਧਰ ਮੈਂ ਬਣਾ ਲਈ ਦਾਲ, ਮੂੰਗੀ ਮਸਰੀ ਦਾਲ ਬਣ ਗਈ। ਐਂਡ ਇੱਧਰ ਗੁੰਨਿਆ ਪਿਆ ਆਟਾ, ਆਟਾ ਗੁੰਨਤਾ ਮੈਂ। ਇੱਧਰ ਔਰੇਂਜਸ ਕੱਟ ਕੇ ਰੱਖੇ ਪਏ ਨੇ, ਬੇਟਾ ਖੇਲਣ ਗਿਆ, ਜਦੋਂ ਆ ਗਿਆ ਨਾ ਫਿਰ ਉਹਨੂੰ ਜੂਸ ਕੱਢ ਕੇ ਦਊਂਗੀ। ਫਿਰ ਫਟਾਫਟ ਮੈਂ ਜੂਸ ਕੱਢ, ਫਿਰ ਉਹ ਕਹੂਗਾ ਮੰਮਾ ਜਲਦੀ ਜਲਦੀ ਜਲਦੀ, ਪਿਆਸ ਲੱਗੀ, ਜੂਸ ਬਣਾ ਦਿਓ। ਇਹ ਬਾਹਰ ਕੱਢ ਕੇ ਰੱਖਤੇ ਤਾਂ ਕਿ ਡੀਫਰੋਸਟ ਹੋਣ, ਜੋ ਖਾਣਾ ਖਾਂਦੇ ਨਾ ਵੀ ਬਹੁਤ ਠੰਡੇ ਹੁੰਦੇ ਨੇ, ਬਾਹਰ ਕੱਢ ਕੇ ਰੱਖਤੇ। ਸੋ ਹੁਣ ਮੈਂ ਕਰਦੀ ਹਾਂ ਵੋਕ। ਮੇਰਾ ਕਿਚਨ 'ਚ ਕੰਮ ਹੋ ਗਿਆ ਸਾਰਾ ਫਿਨਿਸ਼। ਦਾਲ ਦਾ ਟੈਕਸਚਰ ਬਹੁਤ ਵਧੀਆ ਆਇਆ। ਰਵਿੰਦਰ ਕਹਿਣਗੇ ਯੈਲੋ ਮੂੰਗੀ ਦਾਲ ਬਣਾਓ, ਗਾੜ੍ਹੀ ਜਿਹੀ ਸੰਘਣੀ ਜਿਹੀ ਹੋਵੇ, ਘੁਲੀ ਘੁਲੀ ਜਿਹੀ ਦਾਲ ਹੋਵੇ।
ਟਾਈਮ ਹੋ ਗਿਆ ਨੌ ਵਜੇ ਦੇ, ਨੌ ਵੱਜਣ ਵਾਲੇ ਨੇ। ਇੰਨੀ ਜ਼ਿਆਦਾ ਥਕਾਵਟ ਹੋਈ ਪਈ ਹੈ, ਨੀਂਦ ਆਈ ਪਈ, ਦਿਲ ਕਰਦਾ ਸੌਂ ਜਾਈਏ।
ਪਿੱਛੇ ਪਿਆ ਆਰਗੇਨਾਈਜ਼ਰ, ਉਹਦਾ ਮੈਂ ਗੱਤਾ ਲਗਾ ਕੇ ਬੇਸ ਬਣਾ ਰਹੀ ਸੀ। ਦੇਖੋ ਕੱਲ੍ਹ ਨੂੰ ਉਹ ਉੱਧਰ ਕੱਪੜਿਆਂ ਦੀ ਸਾਂਭਾ ਸਮਾਈ ਕਰੂਗੀ, ਅੱਜ ਮੈਂ ਦੂਜੇ ਕੱਪੜਿਆਂ ਦੀ ਕਰੀ ਆ। ਉਹ ਕਬੜ ਦਵਿੰਦਰ ਦੀ ਸੈੱਟ ਕਰਕੇ ਹਟੀ ਹਾਂ, ਦਿਖਾਉਂਦੀ ਤੁਹਾਨੂੰ। ਬਹੁਤ ਵਧੀਆ ਕਬੜ ਦੋਨੇ ਸੈੱਟ ਹੋ ਗਈਆਂ। ਗਰਮੀਆਂ ਵਾਲੇ ਕੱਪੜੇ ਟਿਕ ਗਏ ਹੈ ਨਾ, ਹੁਣ ਕੱਢਣੇ ਸੌਖੇ ਨੇ। ਹੁਣ ਹੁਣ ਜੋ ਗਰਮੀਆਂ ਦਾ ਸੀਜ਼ਨ ਆਉਂਦਾ, ਫਿਰ ਸਾਰੇ ਗਰਮੀਆਂ ਵਾਲੇ ਕੱਪੜੇ ਮੰਗਦੇ ਨੇ, ਗਰਮੀਆਂ ਵਾਲੇ ਕੱਢੋ ਅਤੇ ਪਾਓ। ਫਿਰ ਮੈਨੂੰ ਇਹ ਨਹੀਂ ਹੈਗਾ ਵੀ ਬੈੱਡ ਖੋਲ੍ਹੋ ਫਿਰ ਕੱਢ ਕੇ ਦਿਓ, ਇੱਕ ਵਾਰ ਸਾਰੇ ਸੈੱਟ ਕਰਤੇ, ਜਿਵੇਂ ਜਿਵੇਂ ਲੋੜ ਪਈ ਜਾਊਗਾ ਆਪਣਾ ਚੱਕੀ ਜਾਣਗੇ, ਪਾਈ ਜਾਣਗੇ। ਇਹ ਹੋ ਗਈ ਦਵਿੰਦਰ ਦੀ ਕਬੜ ਸੈੱਟ। ਇਹਨਾਂ ਦੇ ਟਰਾਊਜ਼ਰਸ ਤਾਂ ਦੇਖੋ ਗਰਮੀ ਸਰਦੀ ਉਹੀ ਹੁੰਦੀਆਂ ਨੇ, ਜੈਂਟਸ ਦੇ ਟਰਾਊਜ਼ਰਸ ਕਦੇ ਨਹੀਂ ਬਦਲਦੀਆਂ, ਗਰਮੀ ਸਰਦੀ ਉਹੀ ਹੁੰਦੀਆਂ ਨੇਗੀਆਂ। ਸ਼ਰਟਸ ਤਾਂ ਹੋ ਜਾਂਦਾ ਹਾਫ ਸਲੀਵਸ, ਕੋਈ ਫੁੱਲ ਸਲੀਵਸ ਜਾਂ ਕੋਈ ਸਟੱਫ ਦਾ ਫਰਕ ਹੋ ਜਾਂਦਾ, ਪਰ ਟਰਾਊਜ਼ਰਸ ਉਹੀ ਹੁੰਦੀਆਂ ਨੇਗੀਆਂ। ਇੱਧਰ ਆ ਗਏ ਸਾਈਡ 'ਤੇ ਪਜਾਮੇ ਮੋਟੇ ਮੈਂ ਚੱਕ ਤੇ, T shirts full full sleeves T shirts, ਇੱਧਰ ਹੈਗੀਆਂ ਨੇ ਸਮਰਸ ਵਾਲੇ ਹਾਫ ਸਲੀਵਸ ਟੀ ਸ਼ਰਟਸ। ਸਿਰਫ ਆਹ ਸਵੈਟਰ ਰੱਖੇ ਨੇ ਮੈਂ, ਕਿਉਂਕਿ ਹੁਣ ਸਵੈਟਰ ਦਾ ਮੌਸਮ ਆ, ਜੇ ਕਿਤੇ ਜਾਣਾ ਇੱਕ ਵਾਰ ਘਰੋਂ ਸਵੈਟਰ ਪਾ ਜਾਓ। ਇਹ ਰਹਿ ਗਏ ਇਕੱਲੇ ਮੇਰੇ ਵਾਸ਼ ਕਰਨ ਵਾਲੇ, ਸੰਭਾਲਣ ਵਾਲੇ। ਸ਼ਰਟਸ ਪਈਆਂ ਨੇ, ਹਾਫ ਸਲੀਵਸ ਪਈਆਂ ਨੇ, ਮੈਂ ਹੈਂਗਰ 'ਤੇ ਨਹੀਂ ਹੈਂਗ ਕਰੀਆਂ ਹਲੇ। ਪਿੱਛੇ ਉਹ ਵੀ ਟੀ ਸ਼ਰਟਸ, ਉਹ ਪੁਰਾਣੀਆਂ ਮਤਲਬ ਘਰੇ ਪਾਉਣ ਵਾਲੀਆਂ ਟੀ ਸ਼ਰਟਸ ਨੇ ਉਹ। ਇਹਦੇ ਵਿੱਚ ਹੈਗੇ ਨੇ ਆਹ ਵਾਲੇ ਬਾਕਸ ਵਿੱਚ ਸ਼ੋਰਟਸ ਹੈਗੀਆਂ ਨੇ ਸਾਰੀਆਂ। ਇੱਕ ਵਾਰ ਮੈਂ ਸਾਰੇ ਹੀ ਕੱਢਤੇ ਕੱਪੜੇ ਇਹਨਾਂ ਦੇ ਗਰਮੀਆਂ ਵਾਲੇ, ਬਸ ਹੁਣ ਮੈਨੂੰ ਆਈ ਨਹੀਂ ਹੈਗਾ ਵੀ ਰੋਜ਼ ਮੈਥੋਂ ਮੰਗਿਆ ਕਰਨਗੇ ਕੋਈ ਸ਼ਰਟ ਦੇ ਦਿਓ, ਕੋਈ ਟੀ ਸ਼ਰਟ ਦੇ ਦਿਓ, ਆਪਦੀ ਜੋ ਜੀਅ ਕਰਦਾ ਆਪਦੇ ਕਬਰਡ 'ਚੋਂ ਚੱਕੋ ਅਤੇ ਪਾਓ। ਹੁਣ ਕਰਦੀ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।